ਸਭ ਦਾ ਨੁਕਸਾਨ ਕੀਤਾ ਜਾ ਰਿਹਾ ਹੈ, ਮੁਲਾਜ਼ਮਾਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ। ਫਿਰ ਇਹ ਕਿਉਂ ਹੋ ਰਿਹਾ? ਇਹ ਕਿਉਂ ਨਹੀਂ ਕੀਤਾ ਜਾ ਰਿਹਾ? ਤੁਸੀਂ ਪੰਜ ਸੱਤ ਦਾ ਉਦਘਾਟਨ ਕਰਦੇ ਹੋ, ਆ ਸਾਡੇ ਵਾਂਗੂ ਇਕੱਠ ਕਰਦਾ ਖੱਤਾ ਕਰਨ ਦੀ ਲੋੜ ਨਹੀਂ। ਆਓ ਲੋਕੋ, ਇਕੱਠੇ ਹੋਵੋ। ਮੈਂ ਐਲਾਨ ਕਰਦਾ ਕਿ ਮੈਂ ਸਬ ਤਹਿਸੀਲ ਨੂੰ ਤਹਿਸੀਲ ਦਾ ਉਦਘਾਟਨ ਕਰੂੰਗਾ। ਆਹ ਕਰੋ ਲੋਕਾਂ ਨਾਲ ਵਾਅਦੇ ਜੇ ਵੋਟਾਂ ਮੰਗਣੀਆਂ। ਕਿ ਜੁਮਲੇ ਇਹਨਾਂ ਬਲਾਕ ਸੰਮਤੀ ਦੀਆਂ ਚੋਣਾਂ 'ਚ ਲੋਕ ਕਿਆ ਦੇਣਗੇ ਕਿ ਤੁਸੀਂ ਪੰਜਾਬ ਦੇ ਲੋਕਾਂ ਨਾਲ, ਮਹਿਤਪੁਰ ਦੇ ਲੋਕਾਂ ਨਾਲ ਜਿਹੜਾ ਮਖੌਲ ਉਡਾ ਰਹੇ, ਲੋਕਾਂ ਨੂੰ ਜਾਣਕਾਰੀ ਨਹੀਂ ਕਿ ਸਬ ਡਿਵੀਜ਼ਨ ਵੀ ਕਿਹਨੇ ਬਣਾਈ ਸੀ, ਇਹ ਦਫ਼ਤਰ ਵੀ ਕਿਹਨੇ ਬਣਾਇਆ, ਬੀਡੀਓ ਦਫ਼ਤਰ ਕਿਹਨੇ ਬਣਾਇਆ, ਸਬ ਤਹਿਸੀਲ ਕਿਹਨੇ ਬਣਾਈ, ਇਹ ਮਨਰੇਗਾ ਵਰਕਰਾਂ ਦਾ ਸ਼ੋਸ਼ਣ ਵੀ ਕਿਹਦੀ ਸਰਕਾਰ 'ਚ ਸ਼ੁਰੂ ਹੋ ਰਿਹਾ? ਉਹ ਤੁਹਾਡੀ 'ਚ ਹੋ ਰਿਹਾ। ਕਿ ਇਹਨਾਂ ਨੂੰ ਕੰਮ ਦੀਆਂ ਵੰਡਾਂ ਕਿਸ ਤਰ੍ਹਾਂ ਕਰਨੀਆਂ? ਕਿਸੇ ਨੇ ਤਾਂ ਤੁਹਾਡੇ ਆ, ਸਾਡੇ ਆ ਰਾਹੀਂ ਆ ਰਹੇ, ਉਹਨਾਂ ਨੂੰ ਲਾਗੇ ਕੰਮ ਦੇ ਦਿਓ, ਦੂਜਿਆਂ ਨੂੰ ਜਵਾਬ ਦੇ ਦਿਓ, ਜਾਂ ਦੂਰ ਦੇ ਮਾਸਟਰ ਕਰ ਦਿਓ, ਆਪੇ ਭੱਜ ਜਾਣਗੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਇੱਕ ਬੇਨਤੀ ਕਰਨੀ ਆ, ਇਸ ਸੰਘਰਸ਼ ਨੂੰ ਸੈਕਟਰੀ ਸਾਹਿਬ ਹੋਰ ਤਿੱਖਾ ਕੀਤਾ ਜਾ ਸਕਦਾ। ਜੇ ਮਹਿਤਪੁਰ ਦਫ਼ਤਰ ਨੂੰ ਤੋੜਿਆ, ਜੇ ਇਹ ਰਹਿ ਗਿਆ ਤੇ ਸਾਨੂੰ ਲੋਕਾਂ ਦੇ ਧੰਨਵਾਦ ਲਈ ਇਕੱਠ ਭਰਨਾ ਪਏਗਾ। ਇਹਨਾਂ ਸ਼ਬਦਾਂ ਨਾਲ ਖਿਮਾ ਜਾਚਕ ਹਾਂ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਚਰਨਜੀਤ ਸਿੰਘ ਥੰਮੂਵਾਲ, ਮਨਰੇਗਾ ਯੂਨੀਅਨ ਦੇ ਪ੍ਰਧਾਨ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਸਾਨੂੰ ਆਪਣੀ ਗੱਲਬਾਤ ਦੱਸੀ ਔਰ ਆਉਣ ਵਾਲੇ ਸਮੇਂ ਲਈ ਵੀ ਜਾਣੂ ਕਰਵਾਇਆ ਤੇ ਬੀਤੇ ਸਮੇਂ ਤੋਂ ਵੀ ਜਾਣੂ ਕਰਵਾਇਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਸਰਦਾਰ ਸੁਖਵੰਤ ਸਿੰਘ ਰੌਲੀ, ਸਾਬਕਾ ਸਰਪੰਚ, ਸਭ ਤੋਂ ਪਹਿਲਾਂ ਵਿਚਕਾਰ ਪਹੁੰਚੇ ਆ, ਉਹਨਾਂ ਨੂੰ ਬੇਨਤੀ ਕਰਾਂ ਵੀ 5-7 ਮਿੰਟ ਵਾਸਤੇ ਸਟੇਜ ਤੇ ਆ ਕੇ ਆਪਣੇ ਵਿਚਾਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਬਜ਼ੁਰਗ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ
ਮੇਰਾ ਨਾਮ ਲੈ।
ਆਪਾਂ ਨੂੰ ਸਭ ਨੂੰ ਅੱਜ ਇੱਥੇ ਜਿਹੜਾ ਇਹਨਾਂ ਦੇ ਮਕਾਨੇ ਆਉਣਾ ਪਿਆ, ਉਹ ਤੇ ਜਿੱਦਾਂ ਬਾਜਵਾ ਸਾਹਿਬ ਨੇ ਦੱਸਿਆ ਸੀ ਕਿ ਅਸੀਂ ਸੰਪਰਕ ਕੀਤਾ ਕੁਲਜੀਤ ਸਿੰਘ ਨਾਲ। ਕੁਲਜੀਤ ਸਿੰਘ ਦਾ ਸਰਪੰਚ ਸਾਹਿਬ ਦਾ ਫੋਨ ਆਇਆ, ਕਹਿੰਦੇ ਵੀ ਸਰਪੰਚ ਸਾਹਿਬ, ਬੜੀ ਮਾੜੀ ਖਬਰ ਆ। ਤੇ ਸੁਣ, ਸਰਕਾਰ ਦਾ ਫਰਜ਼ ਬਣਦਾ ਆਮ ਜਨਤਾ ਨੂੰ ਸਹੂਲਤਾਂ ਦੇਣੀਆਂ। ਤੇ ਜੇ ਕਿਸੇ ਸਰਕਾਰ ਨੇ, ਜਿੱਦਾਂ ਕਾਮਰੇਡ ਸਾਹਿਬ ਨੇ, ਥੰਮੂਵਾਲ ਸਾਹਿਬ ਨੇ ਦੱਸਿਆ, ਡੀਐਸਪੀ ਸਾਹਿਬ ਗੱਲ ਕਰਕੇ ਗਏ ਵੀ ਇਹ ਜਿਹੜਾ ਦੇਣ ਸੀ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਦਿੱਤਾ ਸੀ, ਜਿਹੜੀਆਂ ਸਹੂਲਤਾਂ ਲਿਆਂਦੀਆਂ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਦਿੱਤੀਆਂ ਸੀ। ਲੇਕਿਨ ਭਰਾਓ, ਮੈਂ ਉਹ ਇਹ ਨਹੀਂ ਗੱਲ ਕਰਦਾ ਵੀ ਮੈਂ ਅਕਾਲੀ ਦਲ ਨੂੰ ਬਿਲੋਂਗ ਕਰਦਾ, ਮੈਂ ਉਹਨਾਂ ਦੀ ਕੋਈ ਸਿਫਤ ਕਰਨੀ ਆ। ਕੰਮ ਗਲਤ ਵੀ ਬੜੇ ਕੀਤੇ, ਉਦੋਂ ਵੀ ਸਾਨੂੰ ਵਿਰੋਧ ਕਰਨਾ ਪਿਆ ਸੀਗਾ। ਜਦੋਂ ਸਬ ਤਹਿਸੀਲ ਮਹਿਤਪੁਰ ਦੇ ਵਿੱਚ ਸਾਡੇ ਪਿੰਡ ਜੋੜ ਕੇ ਤੇ ਇਹ ਐਸਡੀਐਮ ਸ਼ਾਹਕੋਟ ਨਾਲ ਜੋੜਨਾ ਚਾਹੁੰਦੇ ਸੀ ਸਾਡੇ ਮੰਤਰੀ ਸਾਹਿਬ, ਅਸੀਂ ਅਕਾਲੀ ਦਲ ਦੇ ਵਿੱਚ ਰਹਿੰਦੇ ਹੋਇਆਂ ਇਸ ਗੱਲ ਦਾ ਵੀ ਵਿਰੋਧ ਕੀਤਾ ਸੀ ਕਿ ਭਾਈ ਅਸੀਂ ਇਹ ਨਹੀਂ ਹੋਣ ਦਿਆਂਗੇ, ਕਿਉਂਕਿ ਸਾਡੇ ਬੇਟ ਦੇ ਇਲਾਕੇ ਦੇ ਲੋਕ ਐਸਡੀਐਮ ਸ਼ਾਹਕੋਟ ਕਿਵੇਂ ਜਾਇਆ ਕਰਨਗੇ? ਸਾਨੂੰ ਤਾਂ ਕੋਈ ਫਰਕ ਨਹੀਂ, ਪਰ ਜਿਹੜੇ ਇੱਧਰੋਂ ਆਉਂਦੇ ਤਲਬਣ ਦੀ ਨੇੜਿਓਂ ਜਾਂ ਸੰਗੋਵਾਲ ਤੋਂ, ਉਹ ਕਿੱਦਾਂ ਜਾਣਗੇ? ਬੜਾ ਔਖਾ। ਅਸੀਂ ਇਹ ਨਹੀਂ ਹੋਣ ਦਿਆਂਗੇ। ਤੇ ਅਕਾਲੀ ਸਰਕਾਰ ਦੇ ਹੁੰਦਿਆਂ ਦਬਾਅ ਪਾ ਕੇ ਸਾਰੀਆਂ ਹੀ ਪੰਚਾਇਤਾਂ ਤੋਂ ਉਹਨਾਂ ਨੇ ਮਤੇ ਲੈ ਲਏ ਸੀ। ਅਸੀਂ ਤਿੰਨ ਪੰਚਾਇਤਾਂ ਰਹਿ ਗਈਆਂ ਸੀ, ਕਮਾਲੋਵਾਲ, ਰੌਲੀ ਤੇ ਵਾੜਾ ਸਲਾਮ, ਤੇ ਚਾਰ ਪੰਚਾਇਤਾਂ ਸਾਡੇ ਨਾਲ ਸੀ ਕਾਂਗਰਸ ਦੀਆਂ। ਅਮਰਜੀਤ ਸੋਹਲ ਸਰਪੰਚ ਸੀ, ਥੋੜੀ ਪਿੰਡੋਂ ਸਰਪੰਚ ਸੀ ਕਾਂਗਰਸ ਦਾ। ਇਹ ਚੱਕਣ ਦੀ ਕੋਸ਼ਿਸ਼ ਕਰਨਗੇ ਤੇ ਇਹ ਜੇ ਚੱਕ ਕੇ ਲੈ ਗਏ ਆਪਣੇ ਕੋਲੋਂ, ਇੰਨਾ ਇਕੱਠ ਹੋਣ ਦੇ ਬਾਵਜੂਦ ਵੀ ਚੱਕ ਕੇ ਲੈ ਗਏ, ਸਮਝ ਲਓ ਨਾ ਰਹਿਣੀ ਤਹਿਸੀਲ ਤੇ ਨਾ ਰਹਿਣੀ ਮਾਰਕੀਟ ਕਮੇਟੀ ਤੇ ਨਾ ਰਹਿਣੀ ਮਿਊਨਿਸਪੈਲਿਟੀ। ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨਗੇ। ਕੁਹਾੜ ਸਾਹਿਬ ਦੇ ਹੁੰਦਿਆਂ ਆਪਾਂ ਨੂੰ ਬਿਜਲੀ ਦਾ ਬੜਾ ਔਖਿਆਈ ਹੁੰਦੀ ਸੀ, ਆਪਾਂ ਉਹਦਾ ਉਦੋਂ ਵੀ ਵਿਰੋਧ ਕਰਦੇ ਰਹੇ, ਉਦੋਂ ਵੀ ਧਰਨੇ ਲਾਉਂਦੇ ਰਹੇ ਤੇ ਬ੍ਰੇਕਰ ਬਰੂਕਰ ਲੱਗ ਗਏ ਸੀ। ਸੋ ਹੁਣ ਗਰਮੀ ਵੀ ਆਉਣ ਵਾਲੀ ਸ਼ੁਰੂ ਹੋ ਗਈ ਆ ਤੇ ਇੱਧਰ ਵੀ ਆਪਾਂ ਧਿਆਨ ਦੇਣਾ ਵੀ ਬਲਾਕ ਦੇ ਨਾਲ ਨਾਲ ਵੀ ਉਹਦੇ 'ਚ ਵੀ ਸੁਧਾਰ ਕਰਾ ਲਈਏ। ਆਸ ਨਹੀਂ ਕੀਤੀ ਜਾ ਸਕਦੀ ਵੀ ਇਹ ਕੋਈ ਚੰਗਾ ਕੰਮ ਕਰਨਗੇ, ਕਿਉਂਕਿ ਜਿਹੜੀਆਂ ਡਿਸਪੈਂਸਰੀਆਂ